ਦੇ ਅੰਦਰ ਸਾਡੇ ਨਗਰ ਦੇ ਸਤਿਕਾਰਯੋਗ ਮਹਾਨ ਹਸਤੀ ਪੂਜਨੀਕ ਧੰਨ ਧੰਨ ਬਾਬਾ ਘੁਮੰਡ ਦਾਸ ਜੀ, ਬੀਬੀ ਰਾਜ ਕੌਰ, ਇਹਨਾਂ ਦੇ ਪਾਵਨ ਸਥਾਨ ਤੇ ਹਾਜ਼ਰੀਆਂ ਲਵਾ ਰਹੀ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਰਸਨਾ ਨੂੰ ਕਰੋ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਾਵਨ ਬਚਨ ਹੈ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਣਾ, ਜਿਉ ਨਟੂਆ ਤੰਤ ਵਜਾਏ ਤੰਤੀ, ਤਿਉ ਵਾਜੈ ਜੰਤ ਜਨਾ। ਜਿਵੇਂ ਜਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੀ ਸਭ ਦੀ ਡਿਊਟੀ ਲਾਈ ਹੈ, ਕੁਝ ਕੁ ਜ਼ਿੰਮੇਵਾਰੀਆਂ ਸਾਨੂੰ ਦਿੱਤੀਆਂ ਨੇ। ਕਿਸੇ ਦੀ ਪਰਿਵਾਰਕ ਜ਼ਿੰਮੇਵਾਰੀ ਹੈ, ਵੈਸੇ ਤਾਂ ਪਰਿਵਾਰਕ ਜ਼ਿੰਮੇਵਾਰੀ ਸਭ ਦੀ ਹੈ, ਕੁਝ ਪਰਿਵਾਰ ਦੀ ਜ਼ਿੰਮੇਵਾਰੀ ਤੱਕ ਸੀਮਿਤ ਰਹਿ ਜਾਂਦੇ ਨੇ, ਕੁਝ ਨਗਰ ਦੀ ਜ਼ਿੰਮੇਵਾਰੀ ਸੰਭਾਲਦੇ ਨੇ, ਕੁਝ ਇਲਾਕੇ ਦੀ ਤੇ ਕੁਝ ਦੇਸ਼ ਦੀ। ਤੇ ਬਾਕੀ ਸਤਿਗੁਰਾਂ ਦਾ ਪਾਵਨ ਬਚਨ ਹੈ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਇਹਨਾਂ ਦੇ ਧਰਮ ਪਤਨੀ ਬੀਬੀ ਹਰਵਿੰਦਰ ਕੌਰ, ਜਿਹੜੇ ਇਸ ਨਗਰ ਦੀ ਪਿੰਡ ਮੱਲਕੇ ਦੀ ਪੰਜ ਸਾਲ ਵਾਸਤੇ ਜ਼ਿੰਮੇਵਾਰੀ ਨਗਰ ਨੂੰ ਸੋਹਣਾ ਤੇ ਸੁਚੱਜਾ ਬਣਾਉਣ ਲਈ ਇਹ ਤਤਪਰ ਹਨ। ਤੇ ਪਰਿਵਾਰ ਵੱਲੋਂ ਸਭ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਗਈ ਹੈ, ਅਰਦਾਸ ਬੇਨਤੀ ਦੇ ਨਾਲ ਆਗਿਆ ਲਈ ਗਈ ਹੈ। ਤੇ ਮੇਰੀ ਅਰਦਾਸ ਹੈ ਸਭ ਤੋਂ ਪਹਿਲਾਂ ਕਿ ਸਤਿਗੁਰੂ ਕਿਰਪਾ ਕਰਨ, ਇਸ ਪਰਿਵਾਰ ਨੂੰ, ਬੀਬੀ ਹਰਵਿੰਦਰ ਕੌਰ ਨੂੰ ਸਫਲਤਾ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ, ਔਕੜਾਂ ਮੁਸ਼ਕਲਾਂ ਤੋਂ ਬਚਾ ਕੇ ਇਸ ਨਗਰ ਦੀ ਜਿਹੜੀ ਸੇਵਾ ਕਰਨ ਦਾ ਉਬਲ ਉਦਮ ਬਖਸ਼ਿਸ਼ ਕਰਨ। ਸਾਧ ਸੰਗਤ ਜੀ ਦੇਖੋ, ਕੋਈ ਵੀ ਕੰਮ ਹੈ ਬੰਦੇ ਕਰਦੇ ਆ, ਮਨੁੱਖ ਕਰਦਾ ਹੈ, ਇਨਸਾਨ ਕਰਦੇ ਨੇ। ਇਸ ਕਰਕੇ ਲੋਕ ਹੀ ਇੱਕ ਐਸਾ ਇਨਸਾਨ ਮੂਹਰੇ ਲੈ ਕੇ ਆਉਂਦੇ ਨੇ ਜਿਹਨੂੰ ਕਾਬਲ ਸਮਝਿਆ ਜਾਂਦਾ ਹੈ, ਵਧੀਆ ਸਮਝਿਆ ਜਾਂਦਾ ਹੈ, ਮਿਹਨਤੀ ਤੇ ਹਿੰਮਤੀ ਸਮਝਿਆ ਜਾਂਦਾ ਹੈ। ਤੇ ਨਗਰ ਨੇ ਇਸ ਵਾਰ ਭਾਈ ਜਸਵਿੰਦਰ ਸਿੰਘ ਇਸ ਪਰਿਵਾਰ ਨੂੰ ਕਾਬਲ ਸਮਝੇ, ਜੋ ਕਿ ਸਰਪੰਚ ਦੀ ਚੋਣ ਇਹਨਾਂ ਵੱਲੋਂ ਲੜੀ ਜਾ ਰਹੀ ਹੈ। ਤੇ ਆਪਣਾ ਸਭ ਦਾ ਇਹ ਹੱਕ ਬਣਦਾ ਹੈ, ਧਰਮ ਬਣਦਾ ਹੈ, ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਦਾ ਸਾਥ ਦੇਈਏ, ਕਿਉਂਕਿ ਸਾਥ ਤੋਂ ਬਿਨਾਂ ਕੁਝ ਨਹੀਂ ਹੁੰਦਾ। ਸਾਥ ਪਬਲਿਕ ਦਾ, ਲੋਕਾਂ ਦਾ, ਸੰਗਤਾਂ ਦਾ ਜ਼ਰੂਰੀ ਹੁੰਦਾ ਹੈ। ਤੇ ਬਾਕੀ ਜਿਹੜਾ ਇਹ ਕੰਮ ਹੈ, ਇਹ ਤੇ ਹੈ ਹੀ ਸੰਗਤਾਂ ਦਾ, ਹੈ ਹੀ ਨਗਰ ਦਾ। ਨਗਰ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੋਣਾ ਹੈ। ਤੇ ਬਾਕੀ ਅੱਜ ਸਾਨੂੰ, ਸਾਡੇ ਨਗਰ ਨੂੰ ਐਸੇ ਇਨਸਾਨ ਦੀ ਲੋੜ ਵੀ ਹੈ ਜਿਹੜਾ ਹਰ ਤਰ੍ਹਾਂ ਦੇ ਨਾਲ ਨਗਰ ਦਾ ਵਿਕਾਸ ਕਰੇ, ਨਗਰ ਨੂੰ ਸੋਹਣਾ ਬਣਾਵੇ, ਨਗਰ ਦੇ ਵਿੱਚ ਆ ਰਹੀਆਂ ਪ੍ਰੋਬਲਮਾਂ, ਮੁਸ਼ਕਲਾਂ ਨੂੰ ਦੂਰ ਕਰਕੇ ਤੇ ਬੁਲੰਦੀਆਂ ਤੇ ਲੈ ਕੇ ਜਾਵੇ। ਇਹ ਆਸ ਭਾਈ ਜਸਵਿੰਦਰ ਸਿੰਘ ਜੀ ਇਹਨਾਂ ਤੋਂ ਰੱਖੀ ਜਾ ਰਹੀ ਹੈ, ਇਹਨਾਂ ਦੇ ਧਰਮ ਪਤਨੀ ਬੀਬੀ ਹਰਵਿੰਦਰ ਕੌਰ ਉਹਨਾਂ ਤੋਂ ਰੱਖੀ ਜਾ ਰਹੀ ਹੈ। ਤੇ ਮੈਂ ਆਸ ਕਰਦਾ ਸਤਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ ਤੇ ਨਗਰ ਨੂੰ ਸੋਹਣਾ ਤੇ ਸੁਚੱਜਾ ਬਣਾਉਣ ਵਿੱਚ ਇਹਨਾਂ ਨੂੰ ਬਲ ਉਦਮ ਬਖਸ਼ਿਸ਼ ਕਰਨਗੇ। ਸੋ ਮੈਂ ਬਹੁਤਾ ਕੁਝ ਨਾ ਕਵਾਂ, ਸਾਡੇ ਨਗਰ ਦੇ ਕੋਲ ਇੱਕ ਚੰਗੀ ਸੋਚ ਦੇ ਮਾਲਕ ਇਹ ਪਰਿਵਾਰ ਅੱਜ ਸਾਡੇ ਕੋਲੇ ਮੌਜੂਦ ਨੇ, ਜਿਹੜੇ ਅਣਥੱਕ ਮਿਹਨਤ ਕਰ ਰਹੇ ਨੇ। ਇਸ ਤੋਂ ਪਹਿਲਾਂ ਛੱਪੜ ਦਾ ਕੰਮ ਚੱਲ ਰਿਹਾ ਹੈ, ਹੋਰ ਬਹੁਤ ਸਾਰੇ ਕਾਰਜ ਕੀਤੇ ਗਏ ਨੇ ਜਿਨ੍ਹਾਂ ਦੇ ਫਲੈਕਸ ਬੋਰਡ ਆਪ ਜੀ ਨੇ ਲਿਖੇ ਹੋਏ ਪੜ੍ਹੇ ਨੇ। ਕਈ ਗਰੀਬ ਪਰਿਵਾਰਾਂ ਦੀ ਸਹਾਇਤਾ ਕੀਤੀ ਹੈ, ਨਸ਼ੇ ਨੂੰ ਰੋਕਣ ਵਾਸਤੇ ਉਪਰਾਲੇ ਕੀਤੇ ਗਏ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਕੰਮ ਆ ਉੱਚੇ ਪੱਧਰ ਤੇ ਹੋਣਗੇ। ਇਹਨਾਂ ਵੱਲੋਂ ਇਹ ਪ੍ਰਣ ਕੀਤਾ ਗਿਆ ਗੁਰੂ ਚਰਨਾਂ ਦੀ ਹਜ਼ੂਰੀ ਵਿੱਚ। ਤੇ ਬਾਕੀ ਇਸ ਪਰਿਵਾਰ ਵੱਲੋਂ ਇਹ ਵੀ ਪ੍ਰਣ ਕੀਤਾ ਗਿਆ ਕਿ ਜੇਕਰ ਨਗਰ ਦੀ ਵਾਗਡੋਰ ਸਾਡੇ ਹੱਥ ਵਿੱਚ ਆਉਂਦੀ ਹੈ, ਨਗਰ ਦੀ ਮੁੱਖ ਸੇਵਾ ਸਾਡੇ ਹੱਥ ਵਿੱਚ ਆਉਂਦੀ ਹੈ, ਸਰਪੰਚੀ ਸਾਡੇ ਹੱਥ ਆਉਂਦੀ ਹੈ, ਤੇ ਅਸੀਂ ਇਸ ਨਗਰ ਦਾ ਹਰ ਇੱਕ ਕੰਮ ਬਿਨਾਂ ਕਿਸੇ ਭੇਦਭਾਵ ਦੇ ਕਰਾਂਗੇ। ਤੇ ਕੰਮ ਬਾਬਾ ਘੁਮਾਣ ਦਾਸ ਜੀ ਦੇ ਇਸ ਪਾਵਨ ਸਥਾਨ ਤੋਂ ਸ਼ੁਰੂ ਹੋਏਗਾ। ਕੋਈ ਜਾਤੀ ਭੇਦ ਭੇਦਭਾਵ ਨਹੀਂ ਹੋਏਗਾ ਜਾਂ ਕੋਈ ਵਖਰੇਵਾਂ ਨਹੀਂ ਹੋਏਗਾ। ਇਸ ਪਰਿਵਾਰ ਵੱਲੋਂ ਇਹ ਖਾਸ ਤੌਰ ਤੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦੇ ਬੇਨਤੀ ਕੀਤੀ ਹੈ। ਤੇ ਬਾਕੀ ਆਪਾਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ, ਸਾਥ ਦੇ ਕੇ ਇਹਨਾਂ ਨੂੰ ਆਪਾਂ ਕਾਮਯਾਬ ਕਰਨਾ ਹੈ ਤੇ ਇਹਨਾਂ ਤੋਂ ਇੱਕ ਸੋਹਣਾ ਨਗਰ ਲੈਣਾ ਹੈ। ਜਸਵਿੰਦਰ ਸਿੰਘ ਜੀ ਬੈਠੇ ਆ, ਸੰਗਤ ਵੱਲੋਂ ਸਾਡੀ ਬੇਨਤੀ ਹੈ ਕਿ ਜੋ ਸੰਗਤ ਦੀਆਂ ਅੱਜ ਆਸਾਂ ਨੇ ਇਹਨਾਂ ਤੇ ਖਰਾ ਉਤਰਿਓ।
ਤੇ ਤੁਹਾਨੂੰ ਬਲ ਪਰਮਾਤਮਾ ਬਖਸ਼ੇ। ਬਾਬਾ ਘੁਮੰਡ ਦਾਸ, ਬੀਬੀ ਰਾਜ ਕੌਰ, ਪਾਵਨ ਸਥਾਨ ਤੇ ਆਪਾਂ ਖੜੇ ਹਾਂ, ਸਤਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਕੋਸ਼ਿਸ਼ ਕਰੋ ਚੰਗਾ ਕਰਨ ਦੀ, ਚੰਗਾ ਸੋਚਣ ਦੀ, ਚੰਗੇ ਬਣਨ ਦੀ। ਸਭ ਕੁਝ ਚੰਗਾ ਹੋ ਜਾਂਦਾ ਹੈ, ਚੰਗਾ ਬਣ ਜਾਂਦਾ ਹੈ। ਸੋ ਮੈਂ ਬਹੁਤਾ ਕੁਝ ਨਾ ਕਹਾਂ। ਜਿੰਨੀ ਵੀ ਸੰਗਤ, ਮਾਈਆਂ, ਬੀਬੀਆਂ, ਬਜ਼ੁਰਗ, ਨੌਜਵਾਨ ਵੀਰ ਇਹਨਾਂ ਦੇ ਸੱਦੇ ਤੇ ਪਹੁੰਚੇ ਹੋ ਜਾਂ ਇਹਨਾਂ ਦੀ ਸਪੋਰਟ ਵਿੱਚ ਪਹੁੰਚੇ ਹੋ, ਸਾਰਿਆਂ ਦਾ ਭਾਈ ਜਸਵਿੰਦਰ ਸਿੰਘ, ਬੀਬੀ ਹਰਵਿੰਦਰ ਕੌਰ, ਇਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਇਹਨਾਂ ਦਾ ਗੱਜ ਵੱਜ ਕੇ ਸਾਥ ਦਿਓਗੇ। ਤੇ ਮੈਂ ਇੱਕ ਗੱਲ ਜ਼ਰੂਰ ਕਵਾਂਗਾ, ਮਾੜਾ ਕੋਈ ਨਹੀਂ ਹੁੰਦਾ। ਸਾਡੇ ਨਗਰ ਦੇ ਦੋ ਨੁਮਾਇੰਦੇ ਸਰਪੰਚ ਦੀ ਚੋਣ ਵਿੱਚ ਨੇ, ਤਿੰਨ, ਸਾਰੇ ਚੰਗੇ ਨੇ, ਸਾਰੇ ਚੰਗੇ ਨੇ, ਆਪਾਂ ਮਾੜਾ ਨਹੀਂ ਕਿਸੇ ਨੂੰ ਕਹਿ ਸਕਦੇ। ਪਰ ਇਹ ਆਪਾਂ ਵੇਖਣਾ ਹੈ ਕਿਹੜਾ ਬੰਦਾ ਵਧੀਆ ਕੰਮ ਕਰ ਸਕਦਾ ਜਾਂ ਇਸ ਤੋਂ ਪਹਿਲਾਂ ਵਧੀਆ ਕੰਮ ਕਿਹਨੇ ਕੀਤੇ ਨੇ, ਤੇ ਆਪਾਂ ਉਹਨਾਂ ਨੂੰ ਹੀ ਇਸ ਜਿਹੜੀ ਚੋਣ ਦੇ ਵਿੱਚ ਆਪਾਂ ਜਿਤਾਉਣਾ ਹੈ। ਮੇਰਾ ਖਿਆਲ ਭਾਈ ਜਸਵਿੰਦਰ ਸਿੰਘ ਇਹ ਬਹੁਤ ਟਾਈਮ ਤੋਂ ਨਗਰ ਦੇ ਸੰਬੰਧੀ ਤਤਪਰ ਹਨ, ਨਗਰ ਦੀ ਚੰਗੀ ਨੁਹਾਰ ਬਦਲਣ ਵਿੱਚ ਇਹਨਾਂ ਦਾ ਬੇਹੱਦ ਉਪਰਾਲਾ ਹੈ। ਸੋ ਆਪਾਂ ਇਹਨਾਂ ਦਾ ਸਾਥ ਦਈਏ। ਸੋ ਚਾਹ ਪਾਣੀ ਦੇ ਲੰਗਰ ਤਿਆਰ ਨੇ, ਸਾਰੀ ਸੰਗਤ ਨੇ ਛਕ ਕੇ ਜਾਣਾ ਹੈ। ਆਓ ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਯਾਚਕ ਹਾਂ, ਅਰਦਾਸ ਕਰਦਾ ਸਤਿਗੁਰੂ ਬੀਬੀ ਹਰਵਿੰਦਰ ਕੌਰ ਜੀ ਨੂੰ ਆਪਣੇ ਹਰ ਮਕਸਦ ਵਿੱਚ ਕਾਮਯਾਬ ਕਰਨ, ਹਰ ਤਰ੍ਹਾਂ ਨਾਲ ਇਹਨਾਂ ਨੂੰ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਈਆਂ ਸੰਗਤਾਂ ਦਾ ਧੰਨਵਾਦ। ਅਗਲਾ ਪ੍ਰੋਗਰਾਮ ਗੁਰਲਾਲ ਸਿੰਘ ਜੀ, ਉਹਨਾਂ ਤੋਂ ਸਰਵਣ ਕਰੀਏ।